ਪਿੰਡ ਜਾਨੀਸਰ ਵਿੱਚੋਂ ਲੰਘਦੀ ਬੁੜਾ ਗੁੱਜਰ ਡਰੇਨ ਵਿੱਚ ਜਾ ਡਿੱਗੀ ਕਾਰ। ਕਾਰ ਵਿੱਚ ਦੋ ਦੋਸਤਾਂ ਨਾਲ ਉਹਨਾਂ ਦੀਆਂ ਪਤਨੀਆਂ ਅਤੇ ਤਿੰਨ ਬੱਚੇ ਸਨ ਸਵਾਰ। ਸ੍ਰੀ ਮੁਕਤਸਰ ਸਾਹਿਬ ਤੋਂ ਮੱਥਾ ਟੇਕ ਪਿੰਡ ਵਾਪਸ ਪਰਤਣ ਸਮੇਂ ਵਾਪਰਿਆ ਹਾਦਸਾ। ਡਰੇਨ ਦੇ ਸਾਈਡਾਂ ਤੇ ਐਂਗਲ ਨਾ ਲੱਗੇ ਹੋਣ ਕਾਰਨ ਹੋਇਆ ਹਾਦਸਾ। ਹਾਦਸੇ ਦੇ ਵਿੱਚ ਇੱਕ ਔਰਤ ਹੋਈ ਗੰਭੀਰ ਜ਼ਖਮੀ, ਨਹੀਂ ਹੋਇਆ ਕੋਈ ਜਾਨੀ ਨੁਕਸਾਨ। ਜ਼ਖਮੀ ਔਰਤ ਨੂੰ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਵਿੱਚ ਕਰਾਇਆ ਦਾਖਲ। ਪਿੰਡ ਜਾਨੀਸਰ ਵਿੱਚੋਂ ਲੰਘਦੀ ਬੁੜਾ ਗੁੱਜਰ ਡਰੇਨ ਵਿੱਚ ਜਾ ਡਿੱਗੀ ਕਾਰ। ਕਾਰ ਵਿੱਚ ਦੋ ਦੋਸਤਾਂ ਨਾਲ ਉਹਨਾਂ ਦੀਆਂ ਪਤਨੀਆਂ ਅਤੇ ਤਿੰਨ ਬੱਚੇ ਸਨ ਸਵਾਰ। ਸ੍ਰੀ ਮੁਕਤਸਰ ਸਾਹਿਬ ਤੋਂ ਮੱਥਾ ਟੇਕ ਪਿੰਡ ਵਾਪਸ ਪਰਤਣ ਸਮੇਂ ਵਾਪਰਿਆ ਹਾਦਸਾ। ਡਰੇਨ ਦੇ ਸਾਈਡਾਂ ਤੇ ਐਂਗਲ ਨਾ ਲੱਗੇ ਹੋਣ ਕਾਰਨ ਹੋਇਆ ਹਾਦਸਾ। ਹਾਦਸੇ ਦੇ ਵਿੱਚ ਇੱਕ ਔਰਤ ਹੋਈ ਗੰਭੀਰ ਜ਼ਖਮੀ, ਨਹੀਂ ਹੋਇਆ ਕੋਈ ਜਾਨੀ ਨੁਕਸਾਨ। ਜ਼ਖਮੀ ਔਰਤ ਨੂੰ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਵਿੱਚ ਕਰਾਇਆ ਦਾਖਲ। ਪਿੰਡ ਜਾਨੀਸਰ ਵਿੱਚੋਂ ਲੰਘਦੀ ਬੁੜਾ ਗੁੱਜਰ ਡਰੇਨ ਵਿੱਚ ਜਾ ਡਿੱਗੀ ਕਾਰ। ਕਾਰ ਵਿੱਚ ਦੋ ਦੋਸਤਾਂ ਨਾਲ ਉਹਨਾਂ ਦੀਆਂ ਪਤਨੀਆਂ ਅਤੇ ਤਿੰਨ ਬੱਚੇ ਸਨ ਸਵਾਰ। ਸ੍ਰੀ ਮੁਕਤਸਰ ਸਾਹਿਬ ਤੋਂ ਮੱਥਾ ਟੇਕ ਪਿੰਡ ਵਾਪਸ ਪਰਤਣ ਸਮੇਂ ਵਾਪਰਿਆ ਹਾਦਸਾ। ਡਰੇਨ ਦੇ ਸਾਈਡਾਂ ਤੇ ਐਂਗਲ ਨਾ ਲੱਗੇ ਹੋਣ ਕਾਰਨ ਹੋਇਆ ਹਾਦਸਾ। ਹਾਦਸੇ ਦੇ ਵਿੱਚ ਇੱਕ ਔਰਤ ਹੋਈ ਗੰਭੀਰ ਜ਼ਖਮੀ, ਨਹੀਂ ਹੋਇਆ ਕੋਈ ਜਾਨੀ ਨੁਕਸਾਨ। ਜ਼ਖਮੀ ਔਰਤ ਨੂੰ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਵਿੱਚ ਕਰਾਇਆ ਦਾਖਲ। ਪਿੰਡ ਜਾਨੀਸਰ ਵਿੱਚੋਂ ਲੰਘਦੀ ਬੁੜਾ ਗੁੱਜਰ ਡਰੇਨ ਵਿੱਚ ਜਾ ਡਿੱਗੀ ਕਾਰ। ਕਾਰ ਵਿੱਚ ਦੋ ਦੋਸਤਾਂ ਨਾਲ ਉਹਨਾਂ ਦੀਆਂ ਪਤਨੀਆਂ ਅਤੇ ਤਿੰਨ ਬੱਚੇ ਸਨ ਸਵਾਰ। ਸ੍ਰੀ ਮੁਕਤਸਰ ਸਾਹਿਬ ਤੋਂ ਮੱਥਾ ਟੇਕ ਪਿੰਡ ਵਾਪਸ ਪਰਤਣ ਸਮੇਂ ਵਾਪਰਿਆ ਹਾਦਸਾ। ਡਰੇਨ ਦੇ ਸਾਈਡਾਂ ਤੇ ਐਂਗਲ ਨਾ ਲੱਗੇ ਹੋਣ ਕਾਰਨ ਹੋਇਆ ਹਾਦਸਾ। ਹਾਦਸੇ ਦੇ ਵਿੱਚ ਇੱਕ ਔਰਤ ਹੋਈ ਗੰਭੀਰ ਜ਼ਖਮੀ, ਨਹੀਂ ਹੋਇਆ ਕੋਈ ਜਾਨੀ ਨੁਕਸਾਨ। ਜ਼ਖਮੀ ਔਰਤ ਨੂੰ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਵਿੱਚ ਕਰਾਇਆ ਦਾਖਲ। ਪਿੰਡ ਜਾਨੀਸਰ ਵਿੱਚੋਂ ਲੰਘਦੀ ਬੁੜਾ ਗੁੱਜਰ ਡਰੇਨ ਵਿੱਚ ਜਾ ਡਿੱਗੀ ਕਾਰ। ਕਾਰ ਵਿੱਚ ਦੋ ਦੋਸਤਾਂ ਨਾਲ ਉਹਨਾਂ ਦੀਆਂ ਪਤਨੀਆਂ ਅਤੇ ਤਿੰਨ ਬੱਚੇ ਸਨ ਸਵਾਰ। ਸ੍ਰੀ ਮੁਕਤਸਰ ਸਾਹਿਬ ਤੋਂ ਮੱਥਾ ਟੇਕ ਪਿੰਡ ਵਾਪਸ ਪਰਤਣ ਸਮੇਂ ਵਾਪਰਿਆ ਹਾਦਸਾ। ਡਰੇਨ ਦੇ ਸਾਈਡਾਂ ਤੇ ਐਂਗਲ ਨਾ ਲੱਗੇ ਹੋਣ ਕਾਰਨ ਹੋਇਆ ਹਾਦਸਾ। ਹਾਦਸੇ ਦੇ ਵਿੱਚ ਇੱਕ ਔਰਤ ਹੋਈ ਗੰਭੀਰ ਜ਼ਖਮੀ, ਨਹੀਂ ਹੋਇਆ ਕੋਈ ਜਾਨੀ ਨੁਕਸਾਨ। ਜ਼ਖਮੀ ਔਰਤ ਨੂੰ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਵਿੱਚ ਕਰਾਇਆ ਦਾਖਲ। ਪਿੰਡ ਜਾਨੀਸਰ ਵਿੱਚੋਂ ਲੰਘਦੀ ਬੁੜਾ ਗੁੱਜਰ ਡਰੇਨ ਵਿੱਚ ਜਾ ਡਿੱਗੀ ਕਾਰ। ਕਾਰ ਵਿੱਚ ਦੋ ਦੋਸਤਾਂ ਨਾਲ ਉਹਨਾਂ ਦੀਆਂ ਪਤਨੀਆਂ ਅਤੇ ਤਿੰਨ ਬੱਚੇ ਸਨ ਸਵਾਰ। ਸ੍ਰੀ ਮੁਕਤਸਰ ਸਾਹਿਬ ਤੋਂ ਮੱਥਾ ਟੇਕ ਪਿੰਡ ਵਾਪਸ ਪਰਤਣ ਸਮੇਂ ਵਾਪਰਿਆ ਹਾਦਸਾ। ਡਰੇਨ ਦੇ ਸਾਈਡਾਂ ਤੇ ਐਂਗਲ ਨਾ ਲੱਗੇ ਹੋਣ ਕਾਰਨ ਹੋਇਆ ਹਾਦਸਾ। ਹਾਦਸੇ ਦੇ ਵਿੱਚ ਇੱਕ ਔਰਤ ਹੋਈ ਗੰਭੀਰ ਜ਼ਖਮੀ, ਨਹੀਂ ਹੋਇਆ ਕੋਈ ਜਾਨੀ ਨੁਕਸਾਨ। ਜ਼ਖਮੀ ਔਰਤ ਨੂੰ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਵਿੱਚ ਕਰਾਇਆ ਦਾਖਲ। ਪਿੰਡ ਜਾਨੀਸਰ ਵਿੱਚੋਂ ਲੰਘਦੀ ਬੁੜਾ ਗੁੱਜਰ ਡਰੇਨ ਵਿੱਚ ਜਾ ਡਿੱਗੀ ਕਾਰ। ਕਾਰ ਵਿੱਚ ਦੋ ਦੋਸਤਾਂ ਨਾਲ ਉਹਨਾਂ ਦੀਆਂ ਪਤਨੀਆਂ ਅਤੇ ਤਿੰਨ ਬੱਚੇ ਸਨ ਸਵਾਰ। ਸ੍ਰੀ ਮੁਕਤਸਰ ਸਾਹਿਬ ਤੋਂ ਮੱਥਾ ਟੇਕ ਪਿੰਡ ਵਾਪਸ ਪਰਤਣ ਸਮੇਂ ਵਾਪਰਿਆ ਹਾਦਸਾ। ਡਰੇਨ ਦੇ ਸਾਈਡਾਂ ਤੇ ਐਂਗਲ ਨਾ ਲੱਗੇ ਹੋਣ ਕਾਰਨ ਹੋਇਆ ਹਾਦਸਾ। ਹਾਦਸੇ ਦੇ ਵਿੱਚ ਇੱਕ ਔਰਤ ਹੋਈ ਗੰਭੀਰ ਜ਼ਖਮੀ, ਨਹੀਂ ਹੋਇਆ ਕੋਈ ਜਾਨੀ ਨੁਕਸਾਨ। ਜ਼ਖਮੀ ਔਰਤ ਨੂੰ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਵਿੱਚ ਕਰਾਇਆ ਦਾਖਲ। ਪਿੰਡ ਜਾਨੀਸਰ ਵਿੱਚੋਂ ਲੰਘਦੀ ਬੁੜਾ ਗੁੱਜਰ ਡਰੇਨ ਵਿੱਚ ਜਾ ਡਿੱਗੀ ਕਾਰ। ਕਾਰ ਵਿੱਚ ਦੋ ਦੋਸਤਾਂ ਨਾਲ ਉਹਨਾਂ ਦੀਆਂ ਪਤਨੀਆਂ ਅਤੇ ਤਿੰਨ ਬੱਚੇ ਸਨ ਸਵਾਰ। ਸ੍ਰੀ ਮੁਕਤਸਰ ਸਾਹਿਬ ਤੋਂ ਮੱਥਾ ਟੇਕ ਪਿੰਡ ਵਾਪਸ ਪਰਤਣ ਸਮੇਂ ਵਾਪਰਿਆ ਹਾਦਸਾ। ਡਰੇਨ ਦੇ ਸਾਈਡਾਂ ਤੇ ਐਂਗਲ ਨਾ ਲੱਗੇ ਹੋਣ ਕਾਰਨ ਹੋਇਆ ਹਾਦਸਾ। ਹਾਦਸੇ ਦੇ ਵਿੱਚ ਇੱਕ ਔਰਤ ਹੋਈ ਗੰਭੀਰ ਜ਼ਖਮੀ, ਨਹੀਂ ਹੋਇਆ ਕੋਈ ਜਾਨੀ ਨੁਕਸਾਨ। ਜ਼ਖਮੀ ਔਰਤ ਨੂੰ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਵਿੱਚ ਕਰਾਇਆ ਦਾਖਲ। ਪਿੰਡ ਜਾਨੀਸਰ ਵਿੱਚੋਂ ਲੰਘਦੀ ਬੁੜਾ ਗੁੱਜਰ ਡਰੇਨ ਵਿੱਚ ਜਾ ਡਿੱਗੀ ਕਾਰ। ਕਾਰ ਵਿੱਚ ਦੋ ਦੋਸਤਾਂ ਨਾਲ ਉਹਨਾਂ ਦੀਆਂ ਪਤਨੀਆਂ ਅਤੇ ਤਿੰਨ ਬੱਚੇ ਸਨ ਸਵਾਰ। ਸ੍ਰੀ ਮੁਕਤਸਰ ਸਾਹਿਬ ਤੋਂ ਮੱਥਾ ਟੇਕ ਪਿੰਡ ਵਾਪਸ ਪਰਤਣ ਸਮੇਂ ਵਾਪਰਿਆ ਹਾਦਸਾ। ਡਰੇਨ ਦੇ ਸਾਈਡਾਂ ਤੇ ਐਂਗਲ ਨਾ ਲੱਗੇ ਹੋਣ ਕਾਰਨ ਹੋਇਆ ਹਾਦਸਾ। ਹਾਦਸੇ ਦੇ ਵਿੱਚ ਇੱਕ ਔਰਤ ਹੋਈ ਗੰਭੀਰ ਜ਼ਖਮੀ, ਨਹੀਂ ਹੋਇਆ ਕੋਈ ਜਾਨੀ ਨੁਕਸਾਨ। ਜ਼ਖਮੀ ਔਰਤ ਨੂੰ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਵਿੱਚ ਕਰਾਇਆ ਦਾਖਲ। ਪਿੰਡ ਜਾਨੀਸਰ ਵਿੱਚੋਂ ਲੰਘਦੀ ਬੁੜਾ ਗੁੱਜਰ ਡਰੇਨ ਵਿੱਚ ਜਾ ਡਿੱਗੀ ਕਾਰ। ਕਾਰ ਵਿੱਚ ਦੋ ਦੋਸਤਾਂ ਨਾਲ ਉਹਨਾਂ ਦੀਆਂ ਪਤਨੀਆਂ ਅਤੇ ਤਿੰਨ ਬੱਚੇ ਸਨ ਸਵਾਰ। ਸ੍ਰੀ ਮੁਕਤਸਰ ਸਾਹਿਬ ਤੋਂ ਮੱਥਾ ਟੇਕ ਪਿੰਡ ਵਾਪਸ ਪਰਤਣ ਸਮੇਂ ਵਾਪਰਿਆ ਹਾਦਸਾ। ਡਰੇਨ ਦੇ ਸਾਈਡਾਂ ਤੇ ਐਂਗਲ ਨਾ ਲੱਗੇ ਹੋਣ ਕਾਰਨ ਹੋਇਆ ਹਾਦਸਾ। ਹਾਦਸੇ ਦੇ ਵਿੱਚ ਇੱਕ ਔਰਤ ਹੋਈ ਗੰਭੀਰ ਜ਼ਖਮੀ, ਨਹੀਂ ਹੋਇਆ ਕੋਈ ਜਾਨੀ ਨੁਕਸਾਨ। ਜ਼ਖਮੀ ਔਰਤ ਨੂੰ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਵਿੱਚ ਕਰਾਇਆ ਦਾਖਲ। ਪਿੰਡ ਜਾਨੀਸਰ ਵਿੱਚੋਂ ਲੰਘਦੀ ਬੁੜਾ ਗੁੱਜਰ ਡਰੇਨ ਵਿੱਚ ਜਾ ਡਿੱਗੀ ਕਾਰ। ਕਾਰ ਵਿੱਚ ਦੋ ਦੋਸਤਾਂ ਨਾਲ ਉਹਨਾਂ ਦੀਆਂ ਪਤਨੀਆਂ ਅਤੇ ਤਿੰਨ ਬੱਚੇ ਸਨ ਸਵਾਰ। ਸ੍ਰੀ ਮੁਕਤਸਰ ਸਾਹਿਬ ਤੋਂ ਮੱਥਾ ਟੇਕ ਪਿੰਡ ਵਾਪਸ ਪਰਤਣ ਸਮੇਂ ਵਾਪਰਿਆ ਹਾਦਸਾ। ਡਰੇਨ ਦੇ ਸਾਈਡਾਂ ਤੇ ਐਂਗਲ ਨਾ ਲੱਗੇ ਹੋਣ ਕਾਰਨ ਹੋਇਆ ਹਾਦਸਾ। ਹਾਦਸੇ ਦੇ ਵਿੱਚ ਇੱਕ ਔਰਤ ਹੋਈ ਗੰਭੀਰ ਜ਼ਖਮੀ, ਨਹੀਂ ਹੋਇਆ ਕੋਈ ਜਾਨੀ ਨੁਕਸਾਨ। ਜ਼ਖਮੀ ਔਰਤ ਨੂੰ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਵਿੱਚ ਕਰਾਇਆ ਦਾਖਲ। ਪਿੰਡ ਜਾਨੀਸਰ ਵਿੱਚੋਂ ਲੰਘਦੀ ਬੁੜਾ ਗੁੱਜਰ ਡਰੇਨ ਵਿੱਚ ਜਾ ਡਿੱਗੀ ਕਾਰ। ਕਾਰ ਵਿੱਚ ਦੋ ਦੋਸਤਾਂ ਨਾਲ ਉਹਨਾਂ ਦੀਆਂ ਪਤਨੀਆਂ ਅਤੇ ਤਿੰਨ ਬੱਚੇ ਸਨ ਸਵਾਰ। ਸ੍ਰੀ ਮੁਕਤਸਰ ਸਾਹਿਬ ਤੋਂ ਮੱਥਾ ਟੇਕ ਪਿੰਡ ਵਾਪਸ ਪਰਤਣ ਸਮੇਂ ਵਾਪਰਿਆ ਹਾਦਸਾ। ਡਰੇਨ ਦੇ ਸਾਈਡਾਂ ਤੇ ਐਂਗਲ ਨਾ ਲੱਗੇ ਹੋਣ ਕਾਰਨ ਹੋਇਆ ਹਾਦਸਾ। ਹਾਦਸੇ ਦੇ ਵਿੱਚ ਇੱਕ ਔਰਤ ਹੋਈ ਗੰਭੀਰ ਜ਼ਖਮੀ, ਨਹੀਂ ਹੋਇਆ ਕੋਈ ਜਾਨੀ ਨੁਕਸਾਨ। ਜ਼ਖਮੀ ਔਰਤ ਨੂੰ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਵਿੱਚ ਕਰਾਇਆ ਦਾਖਲ। ਪਿੰਡ ਜਾਨੀਸਰ ਵਿੱਚੋਂ ਲੰਘਦੀ ਬੁੜਾ ਗੁੱਜਰ ਡਰੇਨ ਵਿੱਚ ਜਾ ਡਿੱਗੀ ਕਾਰ। ਕਾਰ ਵਿੱਚ ਦੋ ਦੋਸਤਾਂ ਨਾਲ ਉਹਨਾਂ ਦੀਆਂ ਪਤਨੀਆਂ ਅਤੇ ਤਿੰਨ ਬੱਚੇ ਸਨ ਸਵਾਰ। ਸ੍ਰੀ ਮੁਕਤਸਰ ਸਾਹਿਬ ਤੋਂ ਮੱਥਾ ਟੇਕ ਪਿੰਡ ਵਾਪਸ ਪਰਤਣ ਸਮੇਂ ਵਾਪਰਿਆ ਹਾਦਸਾ। ਡਰੇਨ ਦੇ ਸਾਈਡਾਂ ਤੇ ਐਂਗਲ ਨਾ ਲੱਗੇ ਹੋਣ ਕਾਰਨ ਹੋਇਆ ਹਾਦਸਾ। ਹਾਦਸੇ ਦੇ ਵਿੱਚ ਇੱਕ ਔਰਤ ਹੋਈ ਗੰਭੀਰ ਜ਼ਖਮੀ, ਨਹੀਂ ਹੋਇਆ ਕੋਈ ਜਾਨੀ ਨੁਕਸਾਨ। ਜ਼ਖਮੀ ਔਰਤ ਨੂੰ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਵਿੱਚ ਕਰਾਇਆ ਦਾਖਲ। ਪਿੰਡ ਜਾਨੀਸਰ ਵਿੱਚੋਂ ਲੰਘਦੀ ਬੁੜਾ ਗੁੱਜਰ ਡਰੇਨ ਵਿੱਚ ਜਾ ਡਿੱਗੀ ਕਾਰ। ਕਾਰ ਵਿੱਚ ਦੋ ਦੋਸਤਾਂ ਨਾਲ ਉਹਨਾਂ ਦੀਆਂ ਪਤਨੀਆਂ ਅਤੇ ਤਿੰਨ ਬੱਚੇ ਸਨ ਸਵਾਰ। ਸ੍ਰੀ ਮੁਕਤਸਰ ਸਾਹਿਬ ਤੋਂ ਮੱਥਾ ਟੇਕ ਪਿੰਡ ਵਾਪਸ ਪਰਤਣ ਸਮੇਂ ਵਾਪਰਿਆ ਹਾਦਸਾ। ਡਰੇਨ ਦੇ ਸਾਈਡਾਂ ਤੇ ਐਂਗਲ ਨਾ ਲੱਗੇ ਹੋਣ ਕਾਰਨ ਹੋਇਆ ਹਾਦਸਾ। ਹਾਦਸੇ ਦੇ ਵਿੱਚ ਇੱਕ ਔਰਤ ਹੋਈ ਗੰਭੀਰ ਜ਼ਖਮੀ, ਨਹੀਂ ਹੋਇਆ ਕੋਈ ਜਾਨੀ ਨੁਕਸਾਨ। ਜ਼ਖਮੀ ਔਰਤ ਨੂੰ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਵਿੱਚ ਕਰਾਇਆ ਦਾਖਲ।